ਹਾਂਜੀ ਦੋਸਤੋ, ਕੀ ਹਾਲ ਆ ਜੀ ਸਾਰਿਆਂ ਦੇ? ਤੇ ਪਿਛਲੇ ਦਿਨਾਂ 'ਚ ਆਪਾਂ ਵੀਡੀਓ ਪਾਈ ਸੀ ਇੱਕ, ਆਪਣੇ ਕੋਲੇ ਆਇਆ ਸੀ 67 ਸਾਲ ਪੁਰਾਣਾ ਸੰਦੂਕ ਤੇ ਪਾਲਿਸ਼ ਹੋਣ ਵਾਸਤੇ ਆਇਆ ਸੀ ਇਹ। ਤੇ ਅੱਜ ਆਪਾਂ ਕਈ ਦਿਨਾਂ ਤੋਂ ਇਹਨੂੰ ਪਾਲਿਸ਼ ਕਰ ਰਹੇ ਸੀਗੇ ਤੇ ਇੱਕ ਸਾਈਡ ਅੱਜ ਫਾਈਨਲ ਕੀਤੀ ਇਹਦੀ। ਤੇ ਫਾਈਨਲ ਪਾਲਿਸ਼ ਕਰਕੇ, ਕੋਟ ਕਰਕੇ ਮੈਂ ਆਪ ਵੀ ਹੈਰਾਨ ਹੋਇਆ ਵੀ ਲੱਕੜ ਕਿਸੇ ਪਾਸਿਓਂ ਵੀ ਬੱਗੀ ਨਹੀਂ, ਕਿਸੇ ਪਾਸਿਓਂ ਵੀ ਕੋਈ ਮੰਨ ਲਓ ਸਿਉਂਖ ਨਹੀਂ ਤੇ ਟਾਹਲੀ ਦੀ ਲੱਕੜ ਆ ਇਹ। ਆਹ ਚੈੱਕ ਕਰੋ। ਤੇ ਥੋੜ੍ਹਾ ਜਿਹਾ ਹਨੇਰਾ ਕਰਕੇ ਥੋੜ੍ਹਾ ਜਿਹਾ ਮੈਨੂੰ ਲੱਗਦਾ ਘੱਟ ਦਿਖਦਾ ਹੋਊਗਾ, ਸਵੇਰੇ ਵੀ ਆਪਾਂ ਇਹਦੀ ਵੀਡੀਓ ਪਾਵਾਂਗੇ। ਤੇ ਯਾਰ ਮੈਂ ਕਹਿੰਦਾ ਵੀ ਪੁਰਾਣੀਆਂ ਚੀਜ਼ਾਂ ਹੈ ਨਾ ਵੀ ਆਪਾਂ ਸੰਭਾਲਦੇ ਸੀ ਲੋਕ, ਤਾਂ ਜੇ ਮੰਨ ਲਓ ਇਹਨੂੰ ਹੁਣ ਆਹ ਪਾਲਿਸ਼ ਹੋ ਗਈ ਤਾਂ ਇਹ ਕਹਿ ਲਓ ਵੀ 60 ਸਾਲ ਦੀ ਇਹਦੀ ਉਮਰ ਹੋਰ ਵੱਧ ਗਈ। ਤੇ ਜੇ ਨਾ ਸਾਂਭਦੇ ਤਾਂ ਬਸ ਇਹ ਤੋਂ ਬਾਅਦ ਆਹ ਦੇਖੋ, ਆਹ ਸਾਈਡ ਤੋਂ ਮਿੱਟੀ ਇਹਨੂੰ ਖਾਣ ਲੱਗ ਗਈ ਸੀਗੀ ਤੇ ਬਸ ਫਿਰ ਇਹ ਖਤਮ ਹੋ ਜਾਂਦਾ। ਤੇ ਯਾਰ ਪੁਰਾਣੇ ਬਜ਼ੁਰਗਾਂ ਨੇ ਸ਼ੌਂਕ ਨਾਲ ਚੀਜ਼ਾਂ ਬਣਾਈਆਂ ਤੇ ਬਣਵਾਉਣ ਵਾਲਿਆਂ ਨੇ ਵੀ ਸ਼ੌਂਕ ਨਾਲ ਬਣਵਾਈਆਂ। ਉਹਨਾਂ ਟਾਈਮਾਂ 'ਚ ਆਪਣੀ ਬੇਬੇ ਵਰਗਿਆਂ ਦੇ ਇਹੀ ਕੱਪ ਬੋਰਡ ਹੁੰਦੇ ਸੀ, ਇਹੀ ਮੰਨ ਲਓ ਪੈਸਾ ਟਕਾ ਗਹਿਣਾ ਗੱਟਾ ਰੱਖਣ ਨੂੰ ਇੱਕੋ ਇੱਕ ਸਾਧਨ ਸੀਗੇ, ਆਪਾਂ ਇਹ ਕਹਿ ਸਕਦੇ ਹਾਂ। ਕਿਚਨਾਂ ਦੇ ਵਿੱਚ, ਰਸੋਈਆਂ ਦੇ ਵਿੱਚ, ਝਲਾਨੀਆਂ ਦੇ ਵਿੱਚ, ਅਸਲ ਜਿਹੜੀ ਠੇਠ ਝਲਾਨੀ ਆਪਾਂ ਕਹਿੰਦੇ ਹਾਂ, ਉਹਨਾਂ ਦੇ ਵਿੱਚ ਰੱਖਣ ਨੂੰ ਡੋਲੀਆਂ ਹੁੰਦੀਆਂ ਸੀ ਰਸੋਈ ਦਾ ਸਮਾਨ ਰੱਖਣ ਵਾਸਤੇ। ਤੇ ਪੁਰਾਣੇ ਮੰਨ ਲਓ ਬੈੱਡਰੂਮਾਂ ਦੇ ਵਿੱਚ, ਕਮਰਿਆਂ ਦੇ ਵਿੱਚ ਰੱਖਣ ਵਾਸਤੇ ਇਹ ਸੰਦੂਕ ਹੁੰਦੇ ਸੀਗੇ। ਇਹਦੇ 'ਚ ਹੀ ਆਪਦਾ ਗਹਿਣਾ ਗੱਟਾ ਵਿਚਾਰੀਆਂ, ਲੀੜਾ ਕੱਪੜਾ, ਸਾਰਾ ਕੁਛ, ਪੈਸਾ ਟਕਾ ਇਹਦੇ 'ਚ ਹੀ ਰੱਖਦੀਆਂ ਸੀ। ਤੇ ਕਹਿਣ ਦਾ ਮਤਲਬ ਇਹ ਆ ਵੀ ਚਲੋ ਆਪਾਂ ਤਾਂ ਪਾਲਿਸ਼ ਕਰਦੇ ਹਾਂ ਤੇ ਇੱਕ ਚੀਜ਼ ਨੂੰ ਸਾਂਭ ਰਹੇ ਹਾਂ। ਤੇ ਬਾਕੀ ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਆਪਾਂ ਨੂੰ ਪਾਲਿਸ਼ ਕਰਨ ਵਾਸਤੇ ਕਿਹਾ ਵੀ ਯਾਰ ਆਪਾਂ ਸ਼ੌਂਕ ਨਾਲ ਚੀਜ਼ ਰੱਖਣੀ ਹੈ, ਹੈ ਨਾ। ਤੇ ਲਾਸਟ ਵਿੱਚ ਮੈਂ ਇਹੀ ਕਹਾਂਗਾ ਵੀ ਇਹਨਾਂ ਚੀਜ਼ਾਂ ਨੂੰ ਸੰਭਾਲ ਲਈਏ, ਹੈ ਨਾ, ਤਾਂ ਕਿ ਇੱਕ ਆਪਣਾ ਪੁਰਾਣਾ ਇਤਿਹਾਸ ਹੈ ਇਹ, ਬੱਚਿਆਂ ਨੂੰ ਦਿਖਾਈਏ ਵੀ ਸਾਡੇ ਬਜ਼ੁਰਗਾਂ, ਮੰਨ ਲਓ ਮਿਸਤਰੀ ਲਾਈਨ ਦੇ ਵਿੱਚ ਸਾਡੇ ਵਾਸਤੇ ਵੀ ਵਧੀਆ ਇਹ, ਤੇ ਜਿਨ੍ਹਾਂ ਨੇ ਬਣਾਇਆ ਉਹਨਾਂ ਵਾਸਤੇ ਵੀ ਵਧੀਆ। ਉਹਨਾਂ ਨੂੰ ਆਪਾਂ ਇਹ ਚੀਜ਼ਾਂ ਦਿਖਾਈਏ ਵੀ ਯਾਰ ਜਿਹੜੇ ਬਜ਼ੁਰਗ ਸੀਗੇ ਉਹ ਇਹ ਚੀਜ਼ਾਂ ਨੂੰ ਕਿਵੇਂ ਸਾਂਭਦੇ ਸੀ। ਕੋਈ ਗੱਲ ਨਹੀਂ, ਇਹਦੇ ਵਿੱਚ ਆ ਦੇਖੋ, ਆਹ ਸ਼ੀਸ਼ਾ ਪਾਇਆ ਹੋਇਆ, ਸ਼ੀਸ਼ਾ ਕਵਰ ਕੀਤਾ ਹੋਇਆ ਹੈਗਾ। ਪੂਰੀ ਫੁੱਲ ਵੀਡੀਓ ਪਿੱਤਲ ਵਗੈਰਾ ਲਾ ਕੇ ਪਾਵਾਂਗੇ। ਤੇ ਬਸ ਇਹੀ ਕਹਿਣਾ ਸੀ ਮੈਂ, ਮੈਂ ਕਿਹਾ ਵੀ ਇਹਨਾਂ ਚੀਜ਼ਾਂ ਨੂੰ ਸੰਭਾਲਣਾ ਕਿੰਨਾ ਕੁ ਜ਼ਰੂਰੀ ਹੈ, ਹੈ ਨਾ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।